ਹੈਲੋ ਦੋਸਤੋ, ਕੀ ਹਾਲ ਨੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਇੱਕ ਦੀਵਾ ਹਨੇਰੇ ਵਿੱਚ ਕਹਾਣੀ ਸਾਂਝੀ ਕਰਨ ਜਾ ਰਹੀ ਹਾਂ। I hope ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗੇ। ਪਿੰਡ ਦੇ ਇੱਕ ਕੋਨੇ ਵਿੱਚ ਇੱਕ ਗਰੀਬ ਪਰ ਇਮਾਨਦਾਰ ਲੜਕਾ ਰਹਿੰਦਾ ਸੀ। ਨਾਮ ਸੀ ਅਰਜਨ। ਉਹ ਆਪਣੀ ਮਾਂ ਨਾਲ ਰਹਿੰਦਾ ਸੀ। ਪਿਤਾ ਬਚਪਨ ਵਿੱਚ ਹੀ ਚਲੇ ਗਏ ਸੀ। ਮਾਂ ਲੋਕਾਂ ਦੇ ਘਰ ਕੰਮ ਕਰਕੇ ਘਰ ਚਲਾਉਂਦੀ ਸੀ ਤੇ ਅਰਜਨ ਸਕੂਲ ਜਾਂਦਾ ਸੀ। ਹਾਲਾਂਕਿ ਘਰ ਦੀ ਹਾਲਤ ਬਹੁਤ ਮਾੜੀ ਸੀ, ਪਰ ਅਰਜਨ ਦੇ ਦਿਲ ਵਿੱਚ ਇੱਕ ਅਜੀਬ ਜਿਹੀ ਰੌਸ਼ਨੀ ਸੀ, ਸਫਲ ਹੋਣ ਦੀ ਲਗਨ ਸੀ। ਹਰ ਸਵੇਰ ਉਹ ਅੰਮ੍ਰਿਤ ਵੇਲੇ ਉੱਠ ਕੇ ਕਹਿੰਦਾ ਸੀ, ਅੱਜ ਦਾ ਦਿਨ ਮੇਰੇ ਲਈ ਨਵਾਂ ਮੌਕਾ ਹੈ, ਮੈਂ ਇਸ ਨੂੰ ਬਦਲਾਂਗਾ। ਉਸ ਦੇ ਸਕੂਲ ਦੇ ਬੱਚੇ ਉਸ ਦਾ ਮਜ਼ਾਕ ਉਡਾਉਂਦੇ ਸਨ, ਤੂੰ ਗਰੀਬ ਹੈਂ, ਤੇਰੇ ਕੋਲ ਨਾ ਕਿਤਾਬਾਂ ਨੇ, ਨਾ ਚੰਗੇ ਕੱਪੜੇ, ਤੂੰ ਕੀ ਕਰ ਲਵੇਂਗਾ? ਪਰ ਅਰਜਨ ਸਿਰਫ ਮੁਸਕਰਾਉਂਦਾ ਸੀ। ਉਸ ਨੂੰ ਪਤਾ ਸੀ ਕਿ ਜੋ ਮਿਹਨਤ ਕਰਦਾ ਹੈ, ਉਹ ਇੱਕ ਦਿਨ ਜ਼ਰੂਰ ਚਮਕਦਾ ਹੈ। ਇੱਕ ਦਿਨ ਸਕੂਲ ਦੇ ਅਧਿਆਪਕ ਨੇ ਕਿਹਾ, ਅਗਲੇ ਹਫ਼ਤੇ ਸਾਇੰਸ ਪ੍ਰੋਜੈਕਟ ਦਾ ਮੁਕਾਬਲਾ ਹੈ। ਜਿੱਤਣ ਵਾਲੇ ਨੂੰ ਸ਼ਹਿਰੀ ਸਕੂਲ ਵਿੱਚ ਸਕਾਲਰਸ਼ਿਪ ਮਿਲੇਗੀ। ਇਹ ਸੁਣ ਕੇ ਅਰਜਨ ਦੇ ਅੰਦਰ ਜਿਵੇਂ ਅੱਗ ਭੜਕ ਗਈ ਹੋਵੇ। ਪਰ ਘਰ ਆ ਕੇ ਜਦੋਂ ਮਾਂ ਨੂੰ ਦੱਸਿਆ ਤਾਂ ਮਾਂ ਨੇ ਹੌਲੀ ਜਿਹੀ ਮੁਸਕਰਾਹਟ ਨਾਲ ਕਿਹਾ, ਬੇਟਾ, ਸਾਡੇ ਕੋਲ ਸਮਾਨ ਤਾਂ ਹੈ ਨਹੀਂ, ਪਰ ਵਿਸ਼ਵਾਸ ਹੈ, ਤੂੰ ਕਰ ਸਕਦਾ ਹੈ। ਉਸ ਰਾਤ ਉਹ ਨੇੜਲੇ ਕਬਾੜੀਏ ਦੀ ਦੁਕਾਨ ਤੋਂ ਪੁਰਾਣਾ ਮੋਟਰ, ਟੁੱਟੇ ਤਾਰ ਤੇ ਇੱਕ ਬੈਟਰੀ ਲੈ ਆਇਆ। ਉਹ ਸਾਰੀ ਰਾਤ ਘਰ ਦੇ ਬਾਹਰ ਦੀ ਚਾਨਣੀ ਵਿੱਚ ਬੈਠ ਕੇ ਕੁਝ ਬਣਾਉਂਦਾ ਰਿਹਾ। ਉਸ ਦਾ ਪ੍ਰੋਜੈਕਟ ਸੀ ਇੱਕ ਛੋਟਾ ਪੱਖਾ ਜੋ ਬਿਜਲੀ ਬਿਨਾਂ ਚੱਲ ਸਕੇ। ਉਸਨੇ ਹਵਾ 'ਤੇ ਘੁੰਮਣ ਵਾਲੇ ਪਹੀਏ ਦੀ ਸਹਾਇਤਾ ਨਾਲ ਇੱਕ ਸਾਦਾ ਪਰ ਪ੍ਰਭਾਵਸ਼ਾਲੀ ਮਾਡਲ ਤਿਆਰ ਕੀਤਾ। ਜਦੋਂ ਮੁਕਾਬਲੇ ਦਾ ਦਿਨ ਆਇਆ ਤਾਂ ਹੋਰ ਬੱਚੇ ਨਵੇਂ ਮਾਡਲ ਤੇ ਸੁੰਦਰ ਪੋਸਟਰ ਲੈ ਕੇ ਆਏ। ਅਰਜਨ ਦੇ ਹੱਥ ਵਿੱਚ ਸਿਰਫ ਇੱਕ ਟੁੱਟੇ ਮੋਟਰ ਤੇ ਬੈਟਰੀ ਵਾਲਾ ਡੱਬਾ ਸੀ। ਕਈ ਲੋਕ ਹੱਸ ਰਹੇ ਸੀ, ਪਰ ਜਦੋਂ ਉਸਨੇ ਆਪਣਾ ਮਾਡਲ ਚਾਲੂ ਕੀਤਾ, ਹਵਾ ਨਾਲ ਪਹੀਆ ਘੁੰਮਿਆ ਤੇ ਛੋਟਾ ਪੱਖਾ ਚੱਲ ਪਿਆ। ਪੂਰਾ ਹਾਲ ਤਾਲੀਆਂ ਨਾਲ ਗੂੰਜ ਉੱਠਿਆ।
ਜੱਜ ਨੇ ਪੁੱਛਿਆ, "ਤੂੰ ਇਹ ਕਿਵੇਂ ਬਣਾਇਆ?" ਉਸਨੇ ਸਿਰਫ਼ ਇੱਕ ਹੀ ਜਵਾਬ ਦਿੱਤਾ, "ਜਿੱਥੇ ਹਾਲਾਤ ਨਹੀਂ, ਉੱਥੇ ਹਿੰਮਤ ਕੰਮ ਆਉਂਦੀ ਹੈ।" ਉਹ ਜਿੱਤ ਗਿਆ। ਉਸਨੂੰ ਸਕਾਲਰਸ਼ਿਪ ਮਿਲ ਗਈ। ਉਸ ਦਿਨ ਮਾਂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ। ਸ਼ਹਿਰੀ ਸਕੂਲ ਵਿੱਚ ਜਾ ਕੇ ਵੀ ਉਸਨੇ ਮਿਹਨਤ ਜਾਰੀ ਰੱਖੀ। ਉਹ ਸਵੇਰੇ ਪਾਰਕ ਵਿੱਚ ਬੈਠ ਕੇ ਕਿਤਾਬਾਂ ਪੜ੍ਹਦਾ ਤੇ ਸ਼ਾਮ ਨੂੰ ਟਿਊਸ਼ਨ ਦਿੰਦਾ ਸੀ। ਕਈ ਵਾਰ ਭੁੱਖਾ ਸੌਂਦਾ, ਪਰ ਕਦੇ ਸ਼ਿਕਾਇਤ ਨਾ ਕਰਦਾ। ਉਸ ਦਾ ਮਨ ਸਦਾ ਕਹਿੰਦਾ ਸੀ, ਜੀਵਨ ਵਿੱਚ ਜਿਹੜਾ ਦਰਦ ਹੈ, ਉਹੀ ਤੇਰਾ ਗੁਰੂ ਹੈ, ਉਸ ਤੋਂ ਸਿੱਖ। ਕਈ ਸਾਲ ਬੀਤੇ। ਅਰਜਨ ਨੇ ਇੰਜੀਨੀਅਰਿੰਗ ਦੀ ਡਿਗਰੀ ਹਾਸਲ ਕੀਤੀ। ਫਿਰ ਇੱਕ ਦਿਨ ਉਸ ਨੂੰ ਆਪਣੀ ਕੰਪਨੀ ਖੋਲ੍ਹਣ ਦਾ ਮੌਕਾ ਮਿਲਿਆ। ਉਹ ਕੰਪਨੀ ਬਿਜਲੀ ਬਿਨਾਂ ਚੱਲਣ ਵਾਲੇ ਛੋਟੇ ਪੱਖੇ ਬਣਾਉਣ ਦੀ ਸੀ, ਗਰੀਬ ਪਰਿਵਾਰਾਂ ਲਈ, ਪਿੰਡਾਂ ਲਈ। ਕਈ ਸਾਲਾਂ ਬਾਅਦ ਜਦੋਂ ਉਹ ਆਪਣੀ ਮਾਂ ਨਾਲ ਉਸੇ ਪਿੰਡ ਵਾਪਸ ਗਿਆ, ਤਾਂ ਲੋਕਾਂ ਨੇ ਉਸ ਦਾ ਸਵਾਗਤ ਕੀਤਾ, ਉਸੇ ਜਗ੍ਹਾ ਜਿੱਥੇ ਕਦੇ ਉਸ ਦਾ ਮਜ਼ਾਕ ਬਣਦਾ ਸੀ। ਅੱਜ ਬੱਚੇ ਉਸ ਤੋਂ ਪ੍ਰੇਰਨਾ ਲੈਂਦੇ ਸਨ। ਅਰਜਨ ਨੇ ਸਕੂਲ ਦੇ ਬਾਹਰ ਇੱਕ ਛੋਟੀ ਲਾਇਬ੍ਰੇਰੀ ਬਣਾਈ ਤੇ ਬੋਲਿਆ, "ਜਿਹੜੇ ਬੱਚੇ ਸਿਰਫ਼ ਸੁਪਨੇ ਦੇਖਦੇ ਹਨ, ਉਹਨਾਂ ਲਈ ਇਹ ਲਾਇਬ੍ਰੇਰੀ ਹੈ, ਤਾਂ ਜੋ ਉਹਨਾਂ ਦੇ ਸੁਪਨੇ ਸੱਚ ਹੋ ਸਕਣ।" ਉਸ ਦੀ ਮਾਂ ਨੇ ਸਿਰ 'ਤੇ ਹੱਥ ਰੱਖਿਆ ਤੇ ਕਿਹਾ, "ਬੇਟਾ, ਤੂੰ ਸਿਰਫ਼ ਆਪਣੀ ਕਿਸਮਤ ਨਹੀਂ, ਹੋਰਾਂ ਦੀ ਰੌਸ਼ਨੀ ਵੀ ਬਦਲੀ ਹੈ।" ਜੀਵਨ ਕਦੇ ਵੀ ਆਸਾਨ ਨਹੀਂ ਹੁੰਦਾ, ਪਰ ਜਦੋਂ ਦਿਲ ਵਿੱਚ ਵਿਸ਼ਵਾਸ ਹੋਵੇ ਤਾਂ ਰਸਤੇ ਆਪਣੇ ਆਪ ਹੀ ਬਣ ਜਾਂਦੇ ਹਨ। ਹਾਲਾਤ, ਗਰੀਬੀ, ਤਨਹਾਈ, ਇਹ ਸਾਰੇ ਸਿਰਫ਼ ਇਮਤਿਹਾਨ ਹੁੰਦੇ ਹਨ। ਜੋ ਇਮਤਿਹਾਨ ਪਾਰ ਕਰ ਲੈਂਦਾ ਹੈ, ਉਹੀ ਕਾਮਯਾਬੀ ਦਾ ਹੱਕਦਾਰ ਬਣਦਾ ਹੈ। ਜਿੱਥੇ ਹਨੇਰਾ ਹੋਵੇ, ਉੱਥੇ ਇੱਕ ਦੀਵਾ ਜ਼ਰੂਰ ਬਾਲੋ, ਕਿਉਂਕਿ ਕਦੇ ਨਾ ਕਦੇ ਉਹੀ ਦੀਵਾ ਕਿਸੇ ਹੋਰ ਲਈ ਰੌਸ਼ਨੀ ਬਣ ਜਾਂਦਾ ਹੈ। ਅੰਤ ਵਿੱਚ ਇਹੀ ਕਹਾਂਗੀ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਹਾਲਾਤ ਚਾਹੇ ਕਿਸੇ ਵੀ ਪੱਧਰ 'ਤੇ ਕਿਉਂ ਨਾ ਹੋਣ, ਜੇ ਮਨ ਵਿੱਚ ਹਿੰਮਤ, ਮਾਂ ਦੀ ਦੁਆ ਤੇ ਵਿਸ਼ਵਾਸ ਹੋਵੇ, ਤਾਂ ਕੋਈ ਵੀ ਚੀਜ਼ ਅਸੰਭਵ ਨਹੀਂ। ਸਫਲਤਾ ਉਹਨਾਂ ਨੂੰ ਮਿਲਦੀ ਹੈ ਜੋ ਸੁਪਨਾ ਦੇਖਦੇ ਹੀ ਨਹੀਂ, ਉਹ ਉਸ ਨੂੰ ਜਗਾਉਂਦੇ ਹਨ, ਉਸ ਲਈ ਜੂਝਦੇ ਹਨ। ਉਹਨਾਂ ਨੂੰ ਸਫਲਤਾ ਜ਼ਰੂਰ ਮਿਲਦੀ ਹੈ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਵੀਡੀਓ ਨੂੰ ਅੰਤ ਤੱਕ ਦੇਖਣ ਲਈ, ਸੁਣਨ ਲਈ thank you so much.